ਮੈਂ ਤਾਂ ਚੱਕ ਲਏ ਉਧਰੋਂ ਆਪਦੇ ਸਾਰੇ, ਮੈਨੂੰ ਤਾਂ ਪਤਾ ਲੱਗ ਗਿਆ ਸੀ। ਇਹ ਮੈਨੂੰ ਮੰਮੀ ਬਾਹਰੋਂ ਹੀ ਆਈ ਦੀ, ਮਾਂ ਚੱਕੀ ਆਈ ਹੋਣੀ।
ਤੁਸੀਂ ਕਿੱਥੇ ਪਈ ਸੀ?
ਨਾ, ਮੇਰੇ ਤਾਂ ਚੱਕੇ ਪਏ ਨੇ ਸਾਰੇ।
ਕੱਪੜੇ ਇਹਨਾਂ ਦੇ ਲੱਗੇ ਨੇ।
ਮੈਂ ਤਾਂ ਉਧਰ ਪਾਏ ਹੋਏ ਨੇ ਭੈਣ ਜੀ ਆਪਦੇ ਕੱਪੜੇ। ਇੱਧਰੋਂ ਤਾਂ ਮੈਨੂੰ ਤਾਂ ਨੀ, ਮੰਮੀ ਫਿਰਦੀ ਰਹੀ ਉਰੇ, ਮੈਂ ਚੱਕ ਲਿਆਈ ਆਪਦੇ। ਮੈਂ ਤਾਂ ਜਦੋਂ ਕਣੀਆਂ ਆਈਆਂ, ਮੈਂ ਤਾਂ ਚੱਕ ਕੇ ਉਧਰੋਂ ਅੰਦਰ ਪਾਤੇ ਤੇ। ਇੱਧਰ ਫਿਰ ਮੈਂ ਮੰਮੀ ਫਿਰਦੀ ਆ, ਮੰਮੀ ਬਰਾਂਡੇ 'ਚ ਫਿਰਦੀ ਸੀ ਉਰੇ, ਮੈਂ ਤਾਂ ਚੱਕਦੇ ਤੇ ਤੁਸੀਂ ਇਹ ਰਹਿ ਗਈਆਂ ਬੀਬੀਆਂ।
ਭਾਈ, ਨਿਗਾਹ ਤਾਂ ਮਾਰ ਸਕਦੀ ਸੀ।
ਮੈਂ ਨਹੀਂ, ਮੈਂ ਫੋਨ ਤੇ ਗੱਲ ਕਰ ਰਹੀ ਸੀ।
ਹਾਂ, ਠੀਕ ਆ ਨਾ, ਵੱਧ ਨਾ ਘੱਟ।
ਗਰਮਾਇਸ਼ ਕਰ ਗਿਆ ਬਸ।
ਇੱਕ ਨਹੀਂ ਤਾਂ ਕਰ ਦੇਣਾ ਬਾਬਾ।
ਵੱਧ ਨਾ ਘੱਟ ਗਰਮਾਇਸ਼ ਕਰਤੀ ਬਸ, ਇੰਨਾ ਸਮਝ ਲਓ।
ਸੁੱਕੇ ਸੁੱਕੇ ਲਾ ਕੇ ਲੈ ਗਏ, ਸਿੱਲੇ ਜਿਹੇ ਸੀ ਮਾਲੇ ਸਹੋ ਸੁੱਕ ਜਾਣਗੇ, ਹੋਰ ਸੁਕਾ ਤੇ ਰੱਬ ਨੇ।
ਨਾ, ਮੈਂ ਤਾਂ ਤਾਰ ਲਏ ਤੇ ਉਧਰੋਂ, ਤੁਸੀਂ ਇੱਥੇ ਬਰਾਂਡੇ 'ਚ ਫਿਰਦੇ, ਮੈਂ ਕਿਹਾ ਕਿਤੇ ਚੱਕ ਤੇ।
ਚੱਕ ਲਈ ਸੀ ਮੈਂ, ਮੈਨੂੰ ਹੁਣੀ ਦਾ ਨਹੀਂ ਪਤਾ ਲੱਗਿਆ ਹੈਗਾ, ਉਦੋਂ ਤਾਂ ਮੈਂ ਲੈ ਗਈ ਚੱਕ ਕੇ। ਕਣੀ ਦਾ ਨਹੀਂ ਪਤਾ ਲੱਗਿਆ ਹੈਗਾ, ਮੈਂ ਤੇਰੇ ਤੇ ਫੋਨ ਉਹ ਤਾਂ ਪਤਿਓ ਤਾਂ ਉਹ ਧਰ ਕੇ ਜਿਸ।
ਮੈਂ ਇੱਧਰ ਨਿਗਾਹ ਮਾਰੀ ਨਹੀਂ ਹੈਗੀ ਵੀ ਤੁਸੀਂ ਨੇ ਤਾਰ ਤੇ ਕਿ ਨਹੀਂ ਤਾਰੇ ਹੈਗੇ।
ਮੈਂ ਕਣੀਆਂ ਨੇ ਮੈਨੂੰ ਪਤਾ ਲੱਗਿਆ ਹੈਗਾ, ਮੈਂ ਕਣੀਆਂ ਤੇ ਰਹਿ ਗਿਆ, ਮੈਂ ਤਾਂ ਪੂਰੀ ਕਰ ਲਈ, ਮੈਂ ਇਹ ਸਿੱਲੇ ਸੁੱਕ ਜਾਣਗੇ, ਸਿੱਲੇ ਸੁੱਕੇ ਤੇ ਮੈਂ ਲੈ ਗਈ ਲਾ ਕੇ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ ਜੀ। ਮੀਂਹ ਆ ਗਿਆ, ਟਾਈਮ ਹੋ ਰਿਹਾ 1:15। ਮੈਂ ਕਰ ਰਹੀ ਸੀ ਆਂਟੀ ਨਾਲ ਗੱਲ।
ਕਹਿੰਦੀ ਬਾਪਾ ਨਾ ਮੜਾ 5 ਮਿੰਟ ਭਰਾ।
ਚਲੋ ਜੀ, ਜਾਓ। ਆਂਟੀ ਫੋਨ ਕਰਦੇ ਨੇ ਮੈਨੂੰ ਚਹਾਣੇ ਤੋਂ ਇੱਕ, ਬਹੁਤ ਪਿਆਰ ਕਰਦੇ ਨੇ।
ਆ ਜਾ ਬਾਬੇ।
ਆਜੋ ਮੋਟੋ, ਸਤਿ ਸ਼੍ਰੀ ਅਕਾਲ। ਸੋ ਕੇ ਆਈਆਂ?
ਨਹੀਂ। ਗਿੱਲੇ ਹੋ ਗਏ ਸਾਰੇ, ਇੱਕ ਸੁੱਕ ਹਟੇ ਮਾੜੇ ਮਾੜੇ, ਮੈਂ ਚੱਕ ਕੇ ਫਿਰ ਲਾ ਲਏ ਦੁਬਾਰਾ ਮੈਂ ਫਿਰ ਪਾ
ਇਧਰੋਂ ਕਣੀਆਂ ਆ ਗਈਆਂ, ਮੈਂ ਦੇਖਿਆ ਮਾਂ ਪੱਖੇ ਦੀ ਹਵਾ ਜੀ ਠੰਡੀ ਆਉਣ ਲੱਗ ਗਈ, ਮੈਂ ਨਿਗਾਹ ਮਾਰੀ ਕਣੀਆਂ, ਜਾ ਕੇ ਕੱਪੜੇ ਤਾਰੇ। ਇਹ ਕਹਿੰਦੇ ਸਾਨੂੰ ਦੱਸਿਆ ਨਹੀਂ। ਚਲੋ ਕੋਈ ਨਾ, ਧੋਏ ਗਏ ਦੁਬਾਰੋਂ, ਮਾੜੇ ਮੋਟੇ ਗਿੱਲੇ ਹੋਏ ਨੇ ਜਿਹੜੇ, ਜ਼ਿਆਦਾ ਨਹੀਂ ਆਇਆ, ਥੋੜਾ ਜਿਹਾ ਹੀ ਆਇਆ।
ਬਾਹਰ ਆ।
ਪੁੱਤੋ ਪਾਪਾ ਨਾਲ ਗਏ ਨੇ ਕਿਤੇ।
ਕਿੱਥੇ ਆ? ਉੱਥੇ ਕਿੱਥੇ ਆ? ਤੈਨੂੰ ਆਪ ਨੂੰ ਤਾਂ ਸੁਰਤ ਨਹੀਂ ਹੈ, ਕਹਿੰਦਾ ਮੇਰਾ ਦੁੱਧ ਕਿੱਥੇ ਆ? ਤੈਨੂੰ ਕਿੱਥੇ ਪਤਾ ਲੱਗਿਆ ਵੀ ਤੇਰੇ ਤੋਂ ਕਦੋਂ ਕੋਈ ਲੈ ਕੇ ਚੱਕ ਵੀ ਕੀ ਫੋਨ ਚੱਕ ਇਹਦਾ, ਚੱਕ ਫੋਨ।
ਮੈਂ ਕਹਿੰਦਾ ਤੈਨੂੰ ਪੁੱਤ ਬਈ।
ਤੇਰੇ ਲਈ ਕੱਪ ਡੈਡੀ ਕਦੋਂ ਦਾ ਲੈ ਕੇ ਗਿਆ ਚੱਕ ਕੇ, ਤੈਨੂੰ ਪਤਾ ਹੀ ਨਹੀਂ ਲੱਗਿਆ ਹੈ।
ਹਾਂ,
ਹੁਣ ਹੱਥ ਮਾਰਦਾ ਉੱਥੇ ਦੇਖ, ਹੱਥ ਮਾਰੇ ਵੀ ਕਿੱਦਾਂ ਮਾਰਦਾ।
ਕਿੱਥੇ ਲੱਗਿਆ? ਆਹੋ, ਮੈਂ ਵੀ ਦੇਖਿਆ ਸੀ।
ਦੇਖਿਆ ਸੀ ਛੁਣਛਣਾ। ਜੇ ਤੈਨੂੰ ਪਤਾ ਲੱਗ ਤੂੰ ਉਹਦੀ ਕਹਿ ਦੇਣਾ ਓਏ, ਜਦੀ ਕਹਿ ਦੇਣਾ ਹੁੰਨਾ।
ਡੈਡੀ,
ਚੁੱਪ ਕਰ ਗਿਆ ਬਸ, ਚੁੱਪ ਕਰ ਜਾ।
ਮੈਂ ਤਾਂ ਆਪਦੀ ਉਹਨੂੰ ਪਲਟਾ ਲਿਆ ਸੀ ਵੀਡੀਓ ਨੂੰ।
ਮੇਰਾ ਆਦੀ ਪਰਸ ਕਰ।
ਤੈਨੂੰ ਐ ਕਹਿੰਦੇ ਨੇ ਫਿਲਮ 'ਚ ਸੀਨ ਦੇਵਾਂਗੇ ਸਾਹਿਬ ਨੂੰ, ਹੈ ਪੁੱਤ ਕਰ ਦੇਗਾ। ਹਾਏ, ਚਾਹ ਤੇ ਲੱਤ ਮਾਰ ਉਧਰ ਹੈ ਸਾਬੀ ਕਹਿੰਦੇ।
ਜੇ ਸਾਡੇ ਬੈੱਡ ਤੇ ਚਾਹ ਦੁੱਧ ਡੁੱਲ ਗਿਆ ਨਾ।
ਜੀ ਮੇਰੇ ਪਰਸੋਂ ਤਾਂ ਮੇਰੇ ਲਈ ਪਰਸੋਂ ਦਾ
ਮੈਂ
ਨਾ ਨੋ, ਉਹ ਦੇਖ, ਮੇਰੀ ਗੱਲ ਤਾਂ ਸੁਣ, ਇੱਕ ਗੁੱਡ ਨਿਊਜ਼ ਦੇਣੀ ਹੈ ਤੈਨੂੰ।
ਇਹਦੇ ਵਿੱਚ
ਗੁੱਡ ਨਿਊਜ਼ ਦੇਣੀ ਹੈ ਤੈਨੂੰ। ਫੋਨ ਆਇਆ।
ਤੇਰਾ ਕਰਨ ਔਜਲਾ ਨਾਲ ਸੀਨ ਕਰਾਵਾਂਗੇ।
ਫਿਲਮ 'ਚ ਹੋਰ ਕਰ ਦੇ।
ਇਹਨੇ ਕਿਹੜਾ ਡਾਇਲੌਗ ਬੋਲਣਾ?
ਹੋਰ
ਡਾਇਲੌਗ ਤਾਂ ਜਸਨੀਤ ਦੇ ਬੁਲਾਵਾਂਗੇ ਆਪਾਂ, ਇਹ ਤੋਂ ਤਾਂ ਗੀਤੇ ਗਵਾ ਦਾਂਗੇ, ਹਨਾ ਵਿੱਕੀ?
ਮੈਮ ਨੇ ਵੀ ਅੱਜ ਕਿਹਾ ਸੀ ਮੈਨੂੰ ਬੇਅੰਤ ਮੈਮ ਨੇ ਵੀ ਜਸਨੀਤ ਡਾਇਲੌਗ ਬਹੁਤ ਅੱਛਾ ਮਾਰਦੀ ਆ ਤੂੰ, ਪਰ ਕਲਾਸ 'ਚ ਤਾਂ ਤੇਰੇ ਤੋਂ ਬੋਲਿਆ ਨਹੀਂ ਜਾਂਦਾ।
ਕਹਿ ਮੈਡਮ ਜੀ, ਕਲਾਸ 'ਚ ਤਾਂ ਦਰਅਸਲ
ਉਹ ਸਾਡੀਆਂ ਵੀਡੀਓਜ਼ ਦੇਖਦੇ ਨੇ, ਜੇ ਉਹਨਾਂ ਨੇ ਵੀਡੀਓ ਦੇਖ ਲਈ।
ਫਿਰ ਤੈਨੂੰ ਕੱਲ ਨੂੰ ਜਿਹੜੀ ਤੇਰੀ ਆਵਾਜ਼ ਮਾੜੀ ਮੋਟੀ ਨਿਕਲਦੀ ਆ, ਉਹ ਵੀ ਬੰਦ ਕਰ ਦੇਣਗੇ ਉਹ। ਹਾਂ, ਹਨਾ?
ਮੈਮ ਦੇ ਸਾਹਮਣੇ ਨਹੀਂ ਨਿਕਲਦੀ।
ਕਿ ਜਸਨੀਤ ਦੀ ਉਹਨੂੰ ਉਹ ਬੇਬੇ ਆ ਭੂਆ ਵਾਲੀ ਵੀਡੀਓ ਭੇਜਣ ਵਾਲੀ ਆ ਜਿਹਦੇ ਚ ਆਉਂਦੀ ਆ। ਇੱਕ ਤਾਂ ਅੱਜ ਐ ਵੱਡੀਆਂ ਐਨਕਾਂ ਵੀ ਗੜੀ ਜਾਂਦੀਆਂ ਨੇ ਕਹਿੰਦੀ ਨੱਕ ਤੇ।
ਮੈਂ ਉਹ ਮੈਮ ਨੇ ਦੇਖ ਲਈਆਂ ਸਾਰੀਆਂ ਵੀਡੀਓਜ਼, ਮੈਮ ਨੇ ਸਾਰੀਆਂ ਵੀਡੀਓਜ਼ ਦੇਖ ਲਈਆਂ।
ਫਿਰ ਮੈਡਮ ਨੂੰ ਜਾ ਕੇ ਕਹਿ ਕੇ ਆਵਾਂਗੇ ਵੀ ਜਸਨੀਤ ਐਨ ਚੰਗੀ ਤਰ੍ਹਾਂ ਕਟਾਪਾ ਕਰੋ, ਇਹਨੂੰ ਪਤਲੀ ਕਰ ਲਓ।
ਹਾਂ।
ਵੀ ਊਂ ਤਾਂ ਹੁੰਦੀ ਨਹੀਂ ਇਹ।
ਯਾਰ ਮੈਡਮ ਜੀ, ਮੈਂ ਤਾਂ ਡਾਂਸ ਤੇ ਫੁੱਲ ਜ਼ੋਰ ਲਾ ਕੇ ਰੱਖਦੀ, ਇਹ ਤਾਂ ਤੁਹਾਨੂੰ ਮੇਰਾ ਡਾਂਸ ਨਹੀਂ ਦੇਖਾ, ਡਾਇਲੌਗ ਤਾਂ ਜਿਹੜੇ ਤੈਨੂੰ ਦੇਖ।
ਮੈਮ ਨੇ ਦੇਖ ਲਈ ਨਾ, ਮੈਮ ਸਾਨੂੰ ਫੋਨ ਕਰਨਗੇ ਵੀ ਤੁਸੀਂ ਮੈਨੂੰ ਐਂ ਕਿਉਂ ਬੋਲਦੇ ਹੋ?
ਅਸੀਂ ਕੀ ਬੋਲੇ?
ਕਹਿੰਦੇ ਵੀ ਜਸਨੀਤ ਦੀ ਇਕੱਲੀ ਐਕਟਿੰਗ ਨਹੀਂ ਦੇਖੀ, ਜਸਨੀਤ ਦਾ ਡਾਂਸ ਵੀ ਦੇਖਿਓ।
ਹਾਂਜੀ ਮੈਮ।
ਗੋਲ ਗੱਪੇ ਵੇਚਦਾ ਜਦੋਂ ਰੇਹੜੀ ਤੇ।
ਯੈਸ ਮੈਮ।
ਜਦੋਂ ਗੋਲ ਗੱਪੇ ਵੇਚਦੀ ਆ, ਪੁਰਾਣੀਆਂ ਵੀਡੀਓ।
ਪੂਰਾ ਸਿਆਲ ਉਹਨੇ ਇੱਥੇ ਬੋਲੀ ਚਲਾਈ ਹੈ।
ਹੀ ਭੁੱਲ ਗਿਆ ਮੈਂ, ਬਸ ਥੋੜ੍ਹੀਆਂ ਜਿਹੀਆਂ ਬੋਲੀਆਂ ਯਾਦ ਨੇ। ਉੜਦਾ ਉੜਦਾ ਮੋਰ ਲੱਡੂ ਖਾਤੇ, ਠੀਕ ਹੈ।
ਪੀਜ਼ਾ।
ਕੀ ਪੀਜੇ ਤੇ ਉਹ ਤਾਂ ਪਤਾ ਮੇਨ ਆਪਣੀ।
ਹਾਂ, ਸਾਗ ਸਰ੍ਹੋਂ ਦਾ ਮੱਕੀ ਦੀ ਰੋਟੀ, ਉਹ ਵੀ ਆਂਦੀ।
ਖਾ ਖਾ ਕੇ ਹੋ ਗਈ ਮੋਟੀ।
ਕੱਪ ਨਾ ਗੇਰ ਦੀ ਉਧਰ।
ਮੈਂ ਸੁਣਾਵਾਂ ਤੁਹਾਨੂੰ? ਕਿਹੜੀ ਸੁਣਾਵਾਂ, ਕਿਹੜੀ ਸੁਣਾਵਾਂ?
ਚੱਲ ਤੇਰੇ ਡਰੈਸ ਪਾਈਏ ਪਹਿਲਾਂ ਤਾਂ।
ਕਿਹੜੀ ਅੱਛਾ, ਚਲੋ।
ਚਲੋ।
ਘੱਗਰਾ ਪਾਉਂਦੇ।
ਹੋਰ ਘੱਗਰਾ ਪਾਓ।
ਆ ਬੱਲੇ ਬੱਲੇ ਮੇਰਾ ਘੱਗਰਾ।
ਕੀ ਡਿੱਗਿਆ? ਕੋਕਾ ਜ਼ਰੂਰੀ ਆ।
ਚਰਨੋਂ ਹੀ ਨਹੀਂ ਬਾਈ, ਆਪਣਾ ਹੱਥ ਜਾ ਕਿੱਥੇ?
ਹਥਿਆਰ ਦੇਖ ਰੂਪੇ ਦਾ, ਰੂਪੇ ਦਾ ਹਥਿਆਰ ਹੋਇਆ
ਚੱਕੋ ਫਿਰ ਆਜੋ। ਮਗਰ ਮੋਟਰਸਾਈਕਲ ਆਇਆ, ਸਕੂਟਰੀ ਮੋੜਾ ਹੱਥ ਨੇ ਕੱਢ ਲਈ ਕੰਡੇ ਕੁੰਡੇ ਆਪਦੇ ਇੱਧਰ ਕੰਮ ਲਿਆ ਕਰ ਪਹਿਲਾਂ।
ਚੱਲੀਏ ਬਈ।
ਹਾਂ ਜੀ।
ਹਾਂ, ਚਲੋ ਜੀ।
ਕੀ ਕਹਿਣਾ ਅੱਡੇ ਤੇ ਬੋਲਿਓ, ਲਫਾਫਾ ਜਰਾ ਵਿੱਚ ਕੁਛ ਕੱਪੜਾ ਪਾ।
ਝੋਲਾ ਜਿਹਾ ਲਿਆਓ ਇੱਕ ਆਹੀ ਲੈ ਲੈਂਦੇ ਆ ਆਪਾਂ ਯਾਰ।
ਇਹ ਨਹੀਂ ਲੈ ਤਾਂ ਹੁਣ ਭਾਰੀ ਹੈ,
ਇਹ ਤਾਂ ਉਹ ਆ।
ਇਹ ਵਾਰੀ
ਇਹ ਤਾਂ ਅੱਡੇ ਦੀ ਲਫਾਫਾ।
ਲੈ ਦੱਸ ਇਹ ਕੀ ਭਾਰੀ ਆ? ਬੇਬੇ ਕਹਿੰਦੀ ਇਹ ਤਾਂ ਭਾਰੀ ਆ।
ਮੈਨੂੰ ਉਹ ਲੰਮਕ ਦਾ ਪਤਾ।
ਨਾ, ਇਹ ਚਾਬੀ ਚੱਕ ਕੇ ਅੰਦਰ ਸਕੂਟਰੀ ਦੀ ਬਈ। ਇਹ ਤਾਂ ਲੰਕੂ ਆ ਇਹ।
ਸਕੂਟਰੀ ਚਾਬੀ।
ਹੋਰ ਲੰਮਕੂ
ਆ ਪਈ ਆ ਮਾਰ।
ਕੀ?
ਪੰਜੀਰੀ ਹੈ ਚ ਆਂਗਣਵਾੜੀ
ਅੱਛਾ।
ਧਰ ਦੋ ਕਿਤੇ, ਮੈਂ ਤਾਂ ਧਰਤੀ ਜਵਾਕਾਂ ਵਾਲੀ ਕਈ ਵਾਰੀ।
ਵਾਲੀ। ਮੈਂ ਕਿਹਾ ਭੁੱਕੀ ਦਾ ਸੀਨ ਕਰਨਾ ਪੈ ਜਾਂਦਾ, ਕਦੇ ਖਾਧੀ ਤੇ ਜਾਊ ਫਿਰ।
ਪਈ ਆ ਕੁਛ ਤਾਂ
ਇਹਦਾ ਨਹੀਂ ਪਤਾ ਪਹਿਲੀ ਆਇਆ ਇਹਦਾ।
ਪਈ ਹੈ, ਚੱਲ ਕੋਈ ਨਾ ਪਿਆ ਵੀ ਰੱਖ ਲਓ।
ਸਾਡੇ। ਹਾਂ, ਕੋਈ ਸੋਨੀ ਉਹ ਕੁੜੀ ਨੂੰ ਆਉਂਦੀ ਹੋਣੀ ਹਨਾ।
ਸਾਡੀ ਕੁੜੀ ਨੂੰ ਆਉਂਦੀ ਦਲੀਆ ਵੀ ਆਉਂਦਾ, ਸਾਡੀ ਕੁੜੀ ਨੂੰ ਤਿੰਨ ਤਿੰਨ ਪੈਕਟ।
ਸੁੱਕਾ ਦੁੱਧ ਨਹੀਂ ਦਿੰਦੇ?
ਨਾ, ਦੁੱਧ ਨਹੀਂ ਦਿੰਦੇ।
ਦਲੀਆ ਸਾਨੂੰ ਦਿਓ।
ਦੇ ਦੂੰਗੀ ਪੈਕਟ, ਮੈਂ ਤਾਂ ਜਾਣ ਕੇ ਲਈ, ਮੈਂ ਕਹਿਣਗੇ ਲੈ ਦਲੀਆ ਸਾਡੇ ਦੇਣਾ ਨਹੀਂ।
ਕਿਹੇ ਜਾ ਨਾ।
ਹੋਰ
ਆ ਬਸ ਐਂ ਦੇ ਦਿਓ, ਬਣਾ ਕੇ ਦੇਖਾਂਗੇ ਕਿਹੇ ਜਿਹਾ ਹੁੰਦਾ।
ਨੂਣ ਪਾਇਆ ਪਵਾਇਆ ਹੁੰਦਾ ਦਲੀਏ 'ਚ, ਬਹੁਤ ਸਵਾਦ ਬਣਦਾ
ਚਾਬੀ ਕਿੱਥੇ ਚਾਬੀ?
ਅੱਛਾ, ਤੁਸੀਂ ਉਹ ਖਾਇਆ ਕਰੋ, ਨਾਲ ਪਤਲੇ ਹੋਵੋਗੇ।
ਆ ਪਈ ਸੀ।
ਆਥਣੇ ਬਣਾਉਂਦੇ ਹੁੰਦੇ ਅਸੀਂ, ਆਥਣੇ ਬਣਾਉਂਦੇ ਆ, ਸਵਾਦ ਹੀ ਬਹੁਤ ਹੁੰਦਾ ਉਹ।
ਹਾਂ, ਪਤਲੇ ਹੋਣ ਵਾਸਤੇ।
ਦੇ ਦੂੰਗੀ ਹੁਣ ਮਿਲੇ ਨੇ ਦੋ ਪੈਕਟ, ਮੈਂ ਜਾਣ ਕੇ ਹੀ ਨਹੀਂ ਲਈ, ਮੈਂ ਕਿਹਾ ਕਦੂ ਦਲੀਆ ਵੀ ਕੋਈ ਚੀਜ਼।
ਹੂੰ। ਕੋਈ ਨਾ। <laughs> ਨਾ ਬਣਾ ਦਿਆ ਕਰਾਂਗੇ, ਖਾ ਕੇ ਦੇਖ ਲੈਣਗੇ ਜੇ ਵਧੀਆ ਲੱਗਿਆ।
ਸਵਾਦ ਦੇਖੀ ਨਾ ਬਣਦਾ।
ਇਹ ਜਸਨੀਜ ਹੋਰਾਂ ਨੂੰ ਤਾਂ ਇੱਕ ਦੋ ਵਾਰ ਜੀ ਦੇ ਕੇ ਗਏ ਤੇ ਆ ਪੰਜੀਰੀ ਜੀ ਤਾਂ ਦੇ ਜਾਂਦੇ ਤੇ ਇੱਕ ਵਾਰ ਦੇ ਕੇ ਗਏ ਤੇ ਸੁੱਕਾ ਦੁੱਧ।
ਹੁਣ ਆਉਂਦਾ ਨਾ ਦਲੀਆ ਆਉਂਦਾ, ਘਿਓ ਆਉਂਦਾ, ਹੁਣ ਖੰਡ ਆਉਂਦੀ ਆਏ ਆਉਂਦਾ ਹੁਣ।
ਲਾ ਬੈਠੋ ਜੀ, ਆ ਜਾ।
ਅੱਛਾ, ਆ ਬਦਲਵੀਆਂ ਜਿਹੀਆਂ ਚੀਜ਼ਾਂ ਨੇ।
ਹਾਂ, ਪਰਸੋਂ ਤਿੰਨ ਪੈਕਟ ਲੈ ਤੇ ਚਾਚਾ।
ਅੱਛਾ, ਠੀਕ ਆ।
ਮਾਈਕ ਲੈ ਲੈ ਮਾਈਕ, ਉਹਨੂੰ ਛੱਡ ਦਿਓ ਪਹਿਲਾਂ ਵਾਲੀ ਨੂੰ, ਆਹ ਰੱਖ ਲਾ ਪੰਜੀਰੀ, ਇਹ ਤਾਜੀ ਹੈ।
ਹੂੰ, ਕੋਈ ਨਾ। ਦੇਖੋ ਜੀ, ਭੁੱਕੀ ਦੀ ਜਗ੍ਹਾ ਤੇ
ਆਉਂਦੀ ਲੈ ਭਾਈ।
ਆਂਗਣਵਾੜੀ ਆਈ ਪੰਜੀਰੀ ਖਾਧੀ ਜਾਂਦੀ ਆ। ਸਬਜ਼ੀ ਆਪਣੀ ਬਣ ਗਈ ਆ। ਸਾਰੀ ਰਸੋਈ ਦੇ ਵਿੱਚ ਗਰਮੈਸ਼ ਹੀ ਗਰਮੈਸ਼। ਧਰਤਾ ਆਪਾਂ ਨੇ ਤਾਂ।
ਰੋਟੀਆਂ ਖਾਉਂਗੀ।
ਨੀ ਚੱਲ ਵਗ ਜਾ ਵਗ ਜਾ, ਔੜ ਤਾਂ ਕੋਈ ਹੈ ਨਹੀਂ ਤੇਰੇ ਵਰਗੀ ਨੂੰ। ਨਾਲੇ ਮੇਰੀ ਗੱਲ ਸੁਣ ਲੈ ਬੇਬੇ, ਐਤਵਾਰ ਨੂੰ ਅਸੀਂ ਜਾ ਰਹੇ ਆ ਮੇਰੇ ਪੇਕੇ ਮੱਘਰ ਨਾਲ।
ਐਤਵਾਰ ਨੂੰ ਮੈਂ ਆਣਾ। ਹਾਂ, ਮੇਰੀ ਗੱਲ ਸੁਣ ਲੈ, ਦੁਬਾਰੇ ਨਾ ਕਹੀਂ ਐਤਵਾਰ ਦਾ ਨਾਂ ਨਾ ਲਈ ਦੁਬਾਰੇ, ਕੰਨ ਖੋਲ ਕੇ ਸੁਣ ਲੈ। ਅੱਜ ਤਾਂ ਮੇਰੀ ਆਈ ਨਹੀਂ ਬੱਸ, ਐਤਵਾਰ ਮੈਂ ਖੜਦੀ ਕੋਈ ਨਹੀਂ, ਤੜਕੀ ਜਾਊਂ।
ਨਾ ਐ ਕਿਵੇਂ ਨਹੀਂ ਖੜਦੀ ਬਈ? ਐਤਵਾਰ ਨੂੰ ਤਾਂ ਅਸੀਂ ਜਾਵਾਂਗੇ। ਮੈਂ ਆਪਦੇ ਪੇਕਿਆਂ ਨੂੰ ਕਹਿਤਾ ਵੀ ਅਸੀਂ ਆਵਾਂਗੇ, ਉਹ ਨੌਕਰੀ ਲੱਗਿਆ ਨਾ ਤਾਂ ਜਾਵਾਂਗੇ।
ਹਾਂ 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 ਹਾਂ, ਨੌਕਰੀ ਲੱਗਿਆ ਨਾ, ਮੈਂ ਕਿਹੜਾ ਕਦੇ ਕੋਈ ਨੌਕਰੀ ਵਾਲਾ ਬੰਦਾ ਦੇਖਿਆ? ਤਾਂ ਹੀ ਦੇਖਿਆ ਨੌਕਰੀ ਵਾਲਾ ਬੰਦਾ, ਕਿੱਡਾ ਚਾਅ ਹੈ ਨੌਕਰੀ ਦਾ। ਹਾਂ, ਪਹਿਲਾਂ ਵਿਹਲਾ ਹੀ ਖਾਂਦਾ ਸੀ, ਹੁਣ ਨੌਕਰੀਆਂ ਤੇ ਲੱਗਿਆ ਹੋਇਆ ਦਿਖਦਾ ਮੈਨੂੰ ਵੀ।
ਹਾਂ, ਬਸ ਫਿਰ ਤਾਂ ਹੀ ਜਾਵਾਂਗੇ।
ਹਾਂ,
ਮੈਂ ਕਹਿਤਾ ਬੇਬੇ, ਐਤਵਾਰ ਨੂੰ ਤੂੰ ਨਾ ਆਪਦਾ ਡਿੱਕਾ ਅੜਾ ਕੇ ਖੜਦੀ, ਪਹਿਲਾਂ ਮੈਂ ਤੈਨੂੰ ਕਿਹਾ।
ਮੈਨੂੰ ਤੇਰੇ ਡਿੱਕੇ ਦਾ ਨਹੀਂ ਪਤਾ, ਮੈਨੂੰ ਤੇਰੇ ਡਿੱਕੇ ਦਾ ਨਹੀਂ ਪਤਾ। ਮੈਂ ਤਾਂ ਬਾਹਰ ਟੱਪਿਆ, ਐਤਵਾਰ ਚੜਿਆ, ਚੱਕਿਆ ਝੋਲਾ, ਬੱਸ ਚ।
ਬਈ ਬਾਗ ਜੀ ਇਕੱਲੀ ਜਾਈ। ਹਾਂ, ਮੱਘਰ ਨੂੰ ਨਾ ਕਹਿੰਦੀ, ਬਾਅਦ ਚ ਕਿਤੇ ਉਹਨੂੰ ਪਿੱਛੇ ਲਾ ਲੈ। ਬੜੀ ਤੀਵੀਂ ਤੇਜ਼ ਆ ਇਹ, ਦੇਖ ਲੈ ਮਾੜਾ ਜਿਹਾ ਮੈਂ ਕਹਿਤਾ ਵੀ ਅਸੀਂ ਜਾਣਾ, ਉੱਪਰ ਲੱਤ ਰੱਖਦੀ ਐ, ਕਹਿੰਦੀ ਮੈਂ ਜਾਊਂਗੀ, ਆਡੇ ਲੈਂਦੀ ਐ ਸੌਕਣਾ ਵਾਂਗੂ ਮੇਰੇ ਨਾਲ। ਚੱਲ ਮੈਂ ਵੀ ਕੰਮ ਕਰਾਂ, ਇੱਕ ਇਹਨਾਂ ਦਿਮਾਗ ਖਰਾਬ ਕਰਨ ਲੱਗ ਗਈ। ਕੀ ਪਾਸੇ ਹੋ।
ਮੈਨੂੰ ਪਾਣੀ ਲਿਆ ਦੇ ਦੇਖੀ ਰਸੋਈ ਚੋਂ।
ਲਿਆਣੀ।
ਲੈ ਮਗਰ ਆਪਾਂ ਚੱਲੀਏ, ਆਪਣਾ ਕਰ ਲਏ ਸੀ।
ਭਾਈ ਮੇਰਾ ਹੋਰ ਵੀ ਹੈ।
ਹੈਗਾ ਜੀ ਕਾਂ ਐ ਬੈਠੋ ਤੁਸੀਂ।
ਲਾ ਭਾਈ ਨਹੀਂ ਅੰਦਰ ਆ ਲਓ ਭਾਈ ਆਪਦਾ ਲਫਾਫਾ। ਇਹ ਚ ਕੀ ਹੈ?
ਮੰਮੀ ਦੇ ਕੋਲੇ।
ਉੱਥੇ ਐ ਕਰਨਾ, ਇਹਦਾ ਫਿਰ ਇਹਦੇ ਪਕੜਨਾ ਖੇਤਾਂ ਇਹਨਾਂ ਨੇ ਨੰਬਰਦਾਰਾਂ ਨੂੰ ਵੀ ਹਾਂ।
ਲਿਆਉਣੀ। ਮੀਂਹ ਆਊਗਾ, ਮੈਂ ਦੱਸਤਾ ਮੀਂਹ ਆਊਗਾ, ਰੱਬ ਗਰਡ ਗਰਡ ਕਰ ਰਿਹਾ ਨਾ, ਜਿਹੜੀ ਐਨੀ ਗਰਮੈਸ਼ ਹੋਈ ਪਈ ਆ। ਬਹੁਤ ਔਖਾ ਇੰਨੀ ਗਰਮੀ ਵਿੱਚ ਕੰਮ ਕਰਨਾ, ਸਾਰੇ ਐ ਭਿੱਜੇ ਰਹਿੰਦੇ ਨੇ ਵਿਚਾਰੇ ਗਰਮੀ ਨਾਲ। ਇੱਧਰ ਦਿਖਾ ਮੋਟੇ।
ਸਾਹ ਅੰਦਰ ਕਾਹਨੂੰ ਖਿੱਚਦੀਆਂ, ਸਮਾਨ ਘੱਟ ਅੰਦਰ ਨਾ
ਸਿੱਧੀ ਖੜ, ਸਿੱਧੀ। ਸਾਰੇ ਕਰਦੇ ਨੇ।
ਹੈ।
ਹਰੇਕ ਕਹਿ ਦਿੰਦੇ ਕਿਹੜੇ ਤਾਰੇ ਪੁੱਤ, ਬਸ ਇਹਦਾ ਹਰੇਕ।
ਲਓ ਜੀ, ਜਸਨੀਤ ਦਾ ਘੱਗਰਾ ਤੇ ਫੁਲਕਾਰੀ ਵਾਲੀ ਕੁੜਤੀ ਰੈਡੀ ਹੋ ਗਈ ਆ।
It's called bag. Not the phulkari one. Kurti.
ਪੁੱਤੇ ਫੁਲਕਾਰੀ ਵਾਲੀ ਆ, ਬਾਗ ਵੀ ਫੁਲਕਾਰੀ ਵਾਲੀ ਵੀ। ਚਲੋ ਹੁਣ ਪਾ ਦੇ।
ਬਾਹਰ ਡੈਡੀ ਨੇ ਦਿਖਾਇਆ, ਇਹ ਨਹੀਂ ਪਾਉਂਦੀ, ਇਹ ਤਾਂ ਕੱਢਦੇ ਨੇ, ਇਹ ਤਾਂ ਪਾਉਣ ਸਾਰ ਸੂਟ ਜੇ ਇਹ ਤਾਂ ਕੱਢਦਾ ਪਤਾ ਨਹੀਂ।
ਲਾਈਨਿੰਗ ਲੱਗੀ ਹੋਈ ਆ ਇਹਦੇ ਚ ਕੁਛ।
ਮੈਂ ਸਹਿ ਲੂੰਗੀ, ਕੋਈ ਨਾ, ਮੈਂ ਐਂ ਕਰਦੀ।
ਦੇਖੀ ਅੱਜ ਕਿੰਨਾ ਸੋਹਣਾ ਇਹਦੇ ਨਾਲ ਕੁੜਤੀ ਨਾਲ ਦੇਖ ਕਿੰਨਾ ਸੋਹਣਾ ਲੱਗਦਾ, ਐਨ ਪੂਰਾ ਮੈਚ ਕਰ ਗਿਆ।
ਬਾਹਰ ਬਾਪੂ ਨੂੰ ਦਿਖਾ ਕੇ
ਮੈਂ ਬਤਾ
ਕਹਿ ਦਾਂਗੇ ਵੀ ਇਹ ਕੌਣ ਆ ਗਈ ਅੰਦਰ ਬਾਹਰ ਚਿਮਟੇ ਖੁਰਚਣੇ ਲੈ ਕੇ।
ਮੋਟੀ ਜੀ।
ਦਾਦੀ।
ਓ ਹਾਏ ਹਾਏ, ਉਹ ਕੀ ਓਏ, ਦੇਖ ਲਾ ਹੈ।
ਸੈੱਟ ਹੋ ਕੇ।
ਬਾਪੂ ਜੀ, ਮੇਰਾ ਲਹਿੰਗਾ, ਮੇਰਾ ਲਹਿੰਗਾ। ਪੂਰੀ ਦਾ ਵੀ ਦਿਖਾ ਗਿਆ। ਸਤਿ ਸ਼੍ਰੀ ਅਕਾਲ ਪੂਰੀ।
ਸੋਹਣਾ ਬਣ ਗਿਆ ਹੈ ਹੈ।
ਤੀਆਂ ਚ ਪਾਉਣ ਨੂੰ ਬਣਾਇਆ?
ਹਾਂ।
ਨਾ ਠੀਕ ਆ।
ਆਂਟੀ ਨੇ ਬਣਾਤਾ ਸੀ।
ਆ ਕੁੜਤੀ ਮੇਰੀ ਤੀ, ਮੈਂ ਇਹਦਾ ਉਹ ਕਰਤਾ, ਗਲਾ ਛੋਟਾ ਕਰਤਾ, ਉੱਚੀ ਕਰਤੀ।
ਸਕੂਲ ਚ ਸਕੂਲ ਚ ਪ੍ਰੋਗਰਾਮ ਕਰਾਉਂਦੇ ਹੋਣੇ।
ਤੀਆਂ ਦਾ ਫੰਕਸ਼ਨ ਆ।
ਵਧੀਆ, ਸਾਰੇ ਬੱਚਿਆਂ ਸਕੂਲਾਂ ਚ ਹੀ ਹੋਊ।
ਹੋਰ।
ਬਹੁਤ ਸੋਹਣਾ ਲੱਗ ਰਹੀ ਹੈ, ਸੋਹਣਾ ਲੱਗ ਰਿਹਾ ਪੁੱਤ, ਬਹੁਤ ਸੋਹਣਾ।
ਘੱਗਰਾ ਬਣਵਾਤਾ ਇਹਦਾ।
ਮੰਮਾ ਤਾਂ
ਨੀਵਾ ਕਰਵਾਤਾ, ਮੈਂ ਕਿਹਾ ਚੱਲ ਗਾਹਾਂ ਤੋਂ ਵੀ ਖੋਲਿਆ ਜਾਇਆ ਕਰੂਗਾ ਹੇਠੋਂ। ਪਹਿਲਾਂ ਪਹਿਲਾਂ ਹੀ ਮੈंने ਐਂ ਕਰਾਇਆ ਤੀ।
ਨਹੀਂ ਨਹੀਂ ਪੁੱਤ, ਸਹੀ ਹੈ।
ਐਨ ਸਹੀ ਆ, ਐਨ ਵਧੀਆ ਬਣ ਗਿਆ। ਖੁੱਲਾ ਕਰਿਆ ਮੈंने, ਪਹਿਲਾਂ ਇੰਨੀ ਪਤਲੀ ਹੁੰਦੀ ਸੀ ਜਸਨੀਤ ਦੇ ਕੁੜਤੀ ਪਾਤੀ ਮੈਂ ਜਿਸ ਮਾਂ ਮੈਂ ਵਿਆਹ ਤੋਂ ਬਾਅਦ ਇੰਨੀ, ਮੈਨੂੰ ਸਾਰੇ ਮੋਟੀ ਕਹਿੰਦੇ ਹੁੰਦੇ ਤੇ ਤੈਨੂੰ ਦੇਖ ਕੇ ਮਾਂ ਮੈਨੂੰ ਐ ਲੱਗਦਾ ਮੈਂ ਬਹੁਤ ਪਤਲੀ ਸੀ।
ਮੰਮਾ ਨੂੰ ਵੀ ਐ ਕਹੀਂ ਇਹ ਤਾਂ ਹੋ ਜੂਗੀ ਪਤਲੀ, ਮੇਰੀ ਕੁੜੀ ਵੀ ਐਵੇਂ ਹੀ ਸੀ।
ਹਨਾ, ਹੋ ਤਾਂ ਜਾਂਦਾ ਜਵਾਕ, ਕੇਰਾਂ ਜੇ ਤਾਂ ਹੋ ਜਾਂਦੇ ਨੇ, ਫੁੱਲ ਜਾਂਦੇ ਨੇ।
ਸੋਹਣਾ ਲੱਗਦਾ ਫੁਲਕਾਰੀ ਦੀ ਕਢਾਈ।
ਨਹੀਂ, ਤੈਨੂੰ ਖੰਘ ਕਿੰਨੀ ਹੋ ਰਹੀ ਹੈ ਕੁੜੀਏ? ਮੈਂ ਕਿ ਕਿਤੇ ਕੋਈ ਜਵਾਕ ਆ ਰਿਹਾ।
ਤਬੀਅਤ ਖਰਾਬ ਆ ਜੀ।
ਆ ਕਣੀਆਂ ਕੁਣੀਆਂ ਲੱਗੀਆਂ ਹੋਣੀਆਂ, ਕਣੀਆਂ ਕੁਣੀਆਂ ਲੱਗੀਆਂ ਹੋਣੀਆਂ।
ਨਹੀਂ, ਪਰਸੋਂ ਦਾ ਨੱਕ 'ਚ ਪਾਣੀ ਵਗ ਗਿਆ ਮੋਟਰ ਤੋਂ।
ਅੱਛਾ।
ਤੇ ਬਸ ਉਹਦੇ ਨਾਲ ਮੇਰਾ ਜ਼ੁਕਾਮ, ਜ਼ੁਕਾਮ ਤੋਂ ਗਲਾ
ਹਾਂ, ਉਹ ਤਾਂ ਬਸ ਫਿਰ ਨਜ਼ਲਾ ਅੰਦਰ ਗਿਰਨ ਲੱਗ ਗਿਆ, ਖੰਘ ਤਾਂ ਫਿਰ ਨਾਲ ਦੀ ਨਾਲ ਹੋ ਜਾਂਦੀ ਆ। ਚੱਲ ਦਵਾਈ ਲੈ ਲੈ ਵਧੀਆ ਤੈਨੂੰ ਤਾਂ। ਜੇ ਹੁਣ ਟਾਈਫਾਇਡ ਜਾਂ ਵਿਗੜ ਗਿਆ ਪਰ ਪਤਾ ਨਹੀਂ ਕਿੰਨੇ ਕੁ ਮਹੀਨੇ ਨਾਲੇ ਲੈ ਕੇ ਘੁੰਮੇਗੀ ਉਹਨੂੰ।
ਵਾਲੀਆਂ ਬੁਲੀਆਂ ਲੈ ਲਈਆਂ ਝੂਲੀਆਂ ਵਾਲੀਆਂ।
ਮੈਂ ਤਾਂ ਚਬੂਲੀਆਂ ਪਾਉਂਗਾ, ਲੈ ਵੀ ਲੈ।
ਝੂਲੀਆਂ ਵਾਲੇ ਕਾਂਟੇ, ਸੱਗੀ ਫੁੱਲ ਹੈ। ਹਾਂ, ਜਾਂਦੇ ਨੇ, ਕੱਪੜੇ ਬਦਲ ਰਹੇ ਨੇ ਡੈਡੀ। ਚਲੋ।
ਹਾਂਜੀ। ਕਿਤੇ ਵੀ ਨਹੀਂ, ਕਿਤੇ ਵੀ ਨਹੀਂ। ਪਤਾ ਵੀ ਪਾ ਕੇ ਦੇਖੇ ਸੀ। ਮਾਮੂ।
ਹਾਂਜੀ।
ਨਹੀਂ, ਉਹ ਮੈਨੂੰ ਫਰਿੱਜ 'ਚ ਰੱਖ ਦਿੱਤੀ।
ਚੱਲ ਨੱਚ ਕੇ ਦਿਖਾ ਹੁਣ।
ਹੁਣ ਬੋਲੀ ਪਾ ਦੇ ਇੱਕ।
ਨੱਚਣਾ ਤਾਂ ਇਹਨੂੰ ਆਉਂਦਾ ਨਹੀਂ, ਇਹਦਾ ਜਲੂਸ ਹੀ ਆ ਕਾਹਨੂੰ ਆਉਂਦਾ?
ਮੈਡਮ ਦੇਖੂਗੀ ਵੀ ਇਹ ਦੇਖ।
ਉਹ ਮੈਡਮ ਦੇਖ ਰਹੀ ਹੈ ਇਹਦੀ।
ਮੈਡਮ ਦੇਖੀ ਜਸਨੀ, ਮੈਡਮ ਦੇਖੂਗੀ ਵੀ ਜਸਨੀ ਕਿਵੇਂ ਬੋਲਦੀ ਆ। ਚੱਲ ਹੁਣ ਇੱਕ ਬੋਲੀ ਪਾ ਦੇ।
ਅੱਛਾ, ਬੋਲੀ ਪਾ ਦੂੰਗਾ ਪਰ ਨੱਚਦਾ।
ਚੱਲ ਨੱਚ ਤਾਂ ਸਹੀ, ਪਤਾ ਤਾਂ ਲੱਗੂਗਾ।
ਤਾਂ ਹੀ ਉਹ ਲੱਗੂਗਾ ਉੱਥੇ ਗਿੱਧੇ ਚ ਤੀਆਂ। ਆ ਪਤਲੀਆਂ ਤਾਰਾਂ ਜੀਆਂ ਤਾਂ ਦਿੱਤੀਆਂ ਦੀਆਂ ਪਤਾਸੇ ਜੇ ਦੇਤੇ ਤੇ ਆ ਹੇਠਾਂ ਵਾਲੀ ਜੱਸੀ ਨੂੰ ਕਹਿਤਾ।
ਹਾਏ ਹਾਏ ਹਾਏ। ਉਹਦਾ ਖੜ ਕੇ ਦਿਖਾ। ਕਿੱਥੇ ਦਬਦਾ ਤਾਂ? ਹਾਂ, ਦਬਦਾ ਪੈਰਾਂ 'ਚ।
ਨਹੀਂ, ਉੱਪਰ ਕਰਕੇ ਜਿੰਨਾ ਮਰਜ਼ੀ ਕਰ ਲੈ, ਹੇਠਾਂ ਉੱਪਰ।
ਢਿੱਡ ਤਾਂ ਬੰਦ ਰੱਖਿਆ।
ਨਹੀਂ, ਹੇਠਾਂ ਉੱਪਰ ਇਹਨੂੰ ਮੋੜ ਲੈ, ਜਿਵੇਂ ਮਰਜ਼ੀ ਕਰ ਲੈ।
ਇਹਨੂੰ ਐਵੇਂ ਕਲੋਜ਼ ਕਰਨਾ।
ਚੱਲ ਹੁਣ ਨੱਚ ਦੇ ਇੱਕ ਬੋਲੀ ਪਾ ਕੇ, ਲੱਕ ਹਲਿਆ ਦੇ।
ਅੱਛਾ, ਕਿਹੜਾ ਗਾਣਾ, ਕਿਹੜੀ ਬੋਲੀ?
ਸਾਗ ਸਰੋਂ ਦਾ ਬਸ ਉਹ ਇੱਥੇ ਜਾ ਕੇ।
ਲੱਡੂ ਖਾਦੇ ਵੀ ਬਥੇਰੇ।
ਹੈ, ਲੱਡੂ ਖਾਤੇ।
ਚੱਲ।
ਲੱਡੂ ਖਾਤੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਆ ਜਾਓ ਲੱਡੂ ਜੀ ਆ ਜਾ। ਕੋਈ ਹੋਰ।
ਨੱਚ ਬਰਾਬਰ ਮੇਰੇ ਹੋਰ।
ਗੁੰਨੇ ਗੁੰਨੇ ਕਰੀ ਜਾਂਦੀ ਹੁੰਦੀ ਆ।
ਕੋਈ ਹੋਰ, ਕੋਈ ਹੋਰ।
ਫਿਰ ਤਾਂ ਹੀ ਸੋਨੂੰ ਫਿਲਮਾਂ 'ਚ ਲੈ ਕੇ ਜਾਣਗੇ।
ਕੋਈ ਹੋਰ ਗਾਉਂਗਾ ਪਰ ਸਾਗ ਸਰੋਂ ਦਾ।
ਗੁੰਨ ਗੁੰਨ ਨਾ ਕਰੇ।
ਉਧਰ ਨੂੰ ਹੋ ਕੇ ਪ੍ਰੋਪਰ ਕਰਦੇ ਹੁੰਦੇ ਨੇ।
ਪੂਰਾ ਐਨ ਉੱਚੀ ਬੋਲਿਆ ਕਰ, ਉਹੀ ਗੁੰਨ ਗੁੰਨ ਨਾ ਕਰਿਆ ਕਰ।
ਸੋਹਣੀ।
ਅੱਛਾ, ਪਰ ਕਿਹੜੀ ਗਾਵਾਂ?
ਸੋਹਣੀ ਕਰ। ਸਾਗ ਸਰੋਂ ਦਾ ਕਰਦੇ।
ਸਾਗ ਸਰੋਂ ਦਾ, ਮੱਕੀ
ਦੀ ਰੋਟੀ ਅੱਜ ਕੱਲ੍ਹ ਕਿਉਂ ਨਹੀਂ ਖਾਂਦੀ? ਨਿੱਕੀ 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 ਪੀਜੇ ਤੇ ਮੱਤੀ ਹੁੰਦੀ ਜਾਂਦੀ, ਨਿੱਕੀ
ਫਰੈਂਚ ਫਰਾਈਆਂ ਤੇ।
ਸਾਹਿਬ, ਕੋਈ ਗਾਣਾ ਹਾਲੇ ਦਾ ਕੋਈ ਪੁਰਾਣਾ।
ਹਾਂ, ਤਾਂ ਮੈਨੂੰ ਹੋ ਸੁਣਾ ਹੋ ਸੁਣਾ।
ਉਹ ਗਾਣੇ ਹੋਰ ਨਹੀਂ ਹੈਗੇ ਜੀ।
ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਅੱਜ ਲੱਗ ਜੂ ਪਤਾ, ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ, ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਇੱਕ ਹੋਰ ਉਹ ਜਾਏ ਕਰਦਾ ਸੀ ਕਾਕੇ ਦਾ। ਦੱਸ ਕੀ ਕਰਾਂ, ਤੇਰੇ ਤੇ ਮਰਾਂ, ਕਹਿਣ ਤੋਂ ਡਰਾਂ, ਕਹਿ ਲੈਣ ਦੇ ਤੂੰ ਮੇਰੇ ਜਜ਼ਬਾਤ ਜਿਹੜੇ ਇੱਕ ਮਹਿਲ ਕਹਿੰਦੇ ਜਿਹੜੇ ਵੱਸਦੇ ਨੇ
ਪਹਿਲਾਂ ਚੜਾਤਾ ਮੈਡਮਾਂ ਨੇ ਚੈਟ ਲਾ ਲਾ।
Very good.
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆ, ਖੱਟ ਕੇ ਲਿਆਂਦੇ ਛੋਲੇ।
ਪੀ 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 ਚੱਲ। ਲੱਗ ਗਿਆ ਟੇਡਾ ਮੂੰਹ ਕਰਨਾ।
ਨੀ ਨੀ ਮੈਂ ਸੱਸ ਕੁੱਟਣੀ ਕੁੱਟਣੀ ਸੁੱਖਾਂ ਨੀ ਮੈਂ
ਪੀ। ਚੱਕ। ਚੱਲ ਮੈਂ ਸਾਰਾ ਪੀ।
ਮੈਂ ਜਟਾਉਣਾ ਤੈਨੂੰ।
ਕੁੱਟਣੀ ਹੋਰ। ਕੋਈ ਹੋਰ,
ਪਹਿਲਾਂ ਤਾਂ ਸੱਸੇ ਕੁੱਟ, ਹੋਰ ਤਾਂ ਬਾਅਦ ਚ ਦੇਖੀ ਜਾਊਗੀ।
ਹੋਰ ਕਿਹੜਾ? ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਛੂੰ ਛਾਂ ਕਰਕੇ ਉਡਾ ਦਿੰਨੀ ਆ ਨੀ ਤੈਨੂੰ ਗਿੱਧੇ ਚ ਨੱਚਣਾ ਸਿਖਾ ਦਿੰਨੀ ਆ ਨੀ ਤੈਨੂੰ ਗਿੱਧੇ ਚ ਨੱਚਣਾ ਸਿਖਾ ਦਿੰਨੀ ਆ।
ਜਦੋਂ ਜਸਨੀਤ ਯਾਰ ਸਾਹਿਬ ਨੇ ਬੋਲਿਆ, ਸਾਹਿਬ ਦਾ ਤਾਂ ਚਾਦਰਾ ਖੁੱਲ ਗਿਆ ਨੱਚਦੇ ਦਾ। ਇਹਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ, ਚਾਦਰਾ ਇਹਦਾ ਪੈਰਾਂ 'ਚ ਪੈ ਰਿਹਾ ਤਾਂ ਕੱਛੀ ਨਾਲੇ ਨੱਚੀ ਗਿਆ।
ਆਏ ਆਏ ਰਾਤ ਨੂੰ ਦੇਖ ਸਾਗ ਸਲਾਤਾ ਮੱਕੀ ਦੀ ਰੋਟੀ ਅੱਜ ਕੱਲ ਕਿਉਂ ਨੀ ਖਾਂਦੀ, ਨੀ ਗਿਚਕੀ ਨੀ ਗਿਚਕੀ ਪੀਜੇ ਤੇ ਮੋਟੀ ਹੁੰਦੀ ਜਾਂਦੀ ਨੀ। ਆ ਤਾਂ ਪੁਰਾਣਾ ਹੋ ਗਿਆ। ਹੋਰ ਕਿਹੜੀ ਗਾਣਾ? ਨੀ ਤੂੰ ਛਾਂ ਨਾ ਕਰ ਦੇ, ਤੂੰ ਛਾਂ ਕਰ ਦੇ, ਇਹ ਕਿਹੜਾ? ਨਹੀਂ, ਨੀ ਤੂੰ ਨਾ ਕਰ ਦੇ, ਨੀ ਤੂੰ ਹਾਂ ਕਰ ਦੇ, ਮੇਰੇ ਪੇਕਿਆਂ ਦੇ ਪਿੰਡ ਨੂੰ ਤਾਂ ਛਾਂ ਛਾਂ ਕਰ ਦੇ, ਛਾਂ ਕਰ ਦੇ। ਹਾਂ, ਛਾਂ ਮਤਲਬ ਛਾਂ ਛਾਂ।
ਕਦੇ ਹਾਂ ਕਰਕੇ ਕਦੇ ਨਾ ਕਰਕੇ,
ਤੇਰੇ ਪੇਕਿਆਂ ਦਾ ਪੇਕਿਆਂ ਦੇ ਪਿੰਡ ਦਾ ਖਾਣਾ ਹੀ ਨਹੀਂ।
ਮੇਰੇ ਪੇ
ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ।
ਮੰਮਾ, ਤੁਸੀਂ ਐ ਕਰੋ, ਕੋਈ ਗਾਣਾ ਗਾਓ, ਮੈਂ ਨੱਚ।
ਉਹ ਦੇਖਾ, ਉਹ ਲੱਗ ਰਹੇ ਨੇ, ਉਹ ਵੀ ਕਰਨ ਜਸਨੀ ਚੱਲ।
ਮੈਨੂੰ ਤਾਂ ਆਉਂਦਾ ਨਹੀਂ ਹੈਗਾ।
ਓਏ, ਉਹ ਲੱਗ ਰਹੇ ਨੇ ਕਰਨ।
ਕਿਹੜਾ ਗਾਣਾ?
ਉਹ ਦੇਖੋ, ਲੱਗ ਰਿਹਾ ਨੱਚਣ। ਉਹ ਦੇਖ, ਭੱਜ ਗਿਆ ਪੁੱਤ।
ਔਰ ਚੱਲ ਨੱਚਦੇ ਹੁਣ, ਢੋਲ ਵਜਾਤਾ ਉਹਨਾਂ ਨੇ।
ਮੈਂ ਗਾਉਣੀ ਆ ਕੋਈ ਬੋਲੀ। ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਜੂੜਾ ਆਹੋ ਜੂ ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰ, ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰ।
ਵਿੱਚੋਂ ਨਿਕਲੀ।
ਹਾਂ, ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਗ ਜੂ ਪਤਾ, ਆਜਾ ਨੱਚ ਬਰਾਬਰ ਮੇਰੇ, ਆਜਾ ਲੱਗ ਜੂ ਪਤਾ।
ਰੋਟੀ ਨਾਲ ਖਾਣਾ ਪੁੱਛ ਕੇ ਤਾਂ ਆ, ਕਾਹਦੇ ਨਾਲ ਖਾਣਗੇ। ਉਹ ਮੈਂ ਸਮਾਨ ਫੜਾਤਾ ਪਟਿਆਲੇ, ਇੱਕ ਮੈਡਮ ਜੀ ਉਤਰੀ ਐਨਕਾਂ ਵਾਲੀ, ਕਹਿੰਦੀ thank you, thank you. ਮੈਂ ਕਿਹਾ ਕਾਹਦੇ ਨਾਲ ਖਾਣਾ, ਰੋਟੀ ਨਾਲ, ਚਾਹ ਨਾਲ?
ਕਹਿੰਦੀ ਜਿਹਦੇ ਮਰਜ਼ੀ ਨਾਲ ਖਾ ਲਈ, ਮੈਨੂੰ ਕੀ ਆ।
ਤੁਸੀਂ thank you ਕਹਿ ਦਿੰਦੇ।
ਕਹਿਤਾ ਸੀ ਮੈਂ ਰੋਟੀ ਨਾਲ ਖਾਣਾ ਜੀ ਕਿ ਚਾਹ ਨਾਲ ਖਾਣਾ ਹੈ? ਕਹਿੰਦੀ ਆਪ ਬਣਾ ਜੇ ਬੜੇ ਹੁੰਦੇ। ਮੈਂ ਕੰਨ ਧੱਕੇ ਖਾਣੀ ਚਾਹ ਭਾਈ ਮੈਂ ਉਹ ਘੱਟ ਪੀਂਦਾ।
ਪੀਂਦਾ ਨਾ, ਮੈਂ ਤਾਂ ਨਹੀਂ ਪੀਂਦਾ।
ਪੀਂਦਾ ਲਿਆ ਰੰਗ ਨੂੰ ਪੀਂਦਾ ਹੈ।
ਮੈਨੂੰ ਤਾਂ ਭਰਿਆ ਪਿਆ ਢਿੱਡ ਮੈਂ।
100 ਨੰਬਰ ਲੈ ਪਾਣੀ ਦਾ ਪਿਆ ਯੂਪੀ ਆਇਆ।
ਨਾ ਉਦੋਂ ਜਾ।
ਲੈ ਕੱਢੇਗਾ ਹੁਣ, ਬਸ ਹੋ ਗਿਆ ਚਾਅ ਪੂਰਾ। ਜਿੱਦੇ ਜਾਵੇਂਗਾ ਉਹਦੇ ਸੱਗੀ ਫੁੱਲ ਲਾ ਕੇ।
ਉਹ ਦੇਖੀ ਭੈਣ ਸਾਈਡ ਤੇ ਹੋ ਜਾ ਕੁੜੀਏ।
ਤੈਨੂੰ ਕਾਹਨੂੰ ਦੀ ਹੁਣ ਚਾਹ ਦਾ ਗਲਾਸ ਤਾਂ ਹੱਥ ਚ ਦਾ ਟੱਕਰਾਂ ਮਾਰਨੀਆਂ ਹੀ ਨੇ।
ਓਏ ਖਾਣ ਨੂੰ ਮੈਂ ਕੱਲੀ ਜਾ ਕਿਵੇਂ ਲੰਘੂ ਰੁੱਖੀ।
ਆਹ ਦੇਖੋ ਕੇਕ ਖਵਾ ਦੇ।
ਉਹ ਬਾਲੇ ਪੜ੍ਹੇ ਲਿਖੇ ਸੀ, ਮੈਂ ਘੱਟ ਪੜ੍ਹਿਆ ਲਿਖਿਆ ਸੀ, ਤਾਂ ਹੀ ਮੈਂ ਉਹਨੂੰ ਜਵਾਬ ਦਿੱਤਾ ਸੀ।
ਨਾਨਕੇ ਓਏ, ਚੱਲੀਏ ਨਾਨਕੇ।
ਕਿਹਨੂੰ?
ਕਹਿੰਦੇ thank you. ਮਾਂ ਰੋਟੀ ਨਾਲ ਕਿ ਚਾਹ ਨਾਲ ਕਿ ਕਿਵੇਂ ਖਾਣਾ ਪਊਗਾ?
ਜਾ ਜਾ ਵਾ ਇੱਕ ਬਰਫੀ ਲੈ ਕੇ ਆ ਬੇਬੇ।
ਮੈਨੂੰ ਕਹਿੰਦੀ ਅਨਪੜ੍ਹ ਹੋ। ਮੈਂ ਕਿਹਾ ਨਾ ਜੀ, ਘੱਟ ਪੜ੍ਹੇ ਹੋਏ ਆ, ਤਾਂ ਹੀ ਫਿਰ ਐਕਟਿੰਗ ਕਰਦੇ ਨੇ ਵਧੀਆ ਹੁੰਦੇ।
ਇੱਕ ਸਾਹਮਣੇ ਇੱਕ
ਹੈਲੋ।
ਨਹੀਂ, ਬੱਸਾਂ ਦੇ ਕਾਹਨੂੰ ਧੱਕੇ ਖਾਂਦੇ।
ਹਾਂ।
ਦੇਖੋ, ਮੇਰੇ ਇੱਥੇ ਤੱਕ ਆਉਂਦੀ ਆ ਇਹ।
ਬਹੁਤ ਕੁਛ ਨਿਕਲਿਆ ਹੋਇਆ ਤੇ।
ਜਾ ਲਿਆ ਸਾਹਿਬ।
ਕੀ ਖਾਣਾ ਹੈ? ਅੰਕਲ ਜੀ।
ਪਹਿਲਾਂ ਤਾਂ ਅੰਕਲ ਬਣੇ ਪਏ ਹੋ, ਹਲੇ ਅੰਕਲ ਚਿਪਸ ਦੀ ਕਮੀ ਆ ਹੈ।
ਮੈਂਨੇ ਕੁਕੜੀ ਵਾਲੇ ਖਾਣਾ।
ਉਹ ਕੁਕੜੀਆਂ ਤਾਂ ਬਾਹਰੇ ਪਈਆਂ ਨੇ, ਖਾ ਲਓ।
ਉਹ ਅੰਕਲ ਚਿਪਸ ਖਾਣੇ ਨੇ। ਕੁਕੜੀ ਵਾਲੇ ਲੇਜ਼ ਖਾਣੇ ਸੋਨੇ, ਕੁਕੜੀ ਵਾਲੇ ਵੀ ਖਾਣੇ ਨੇ।
ਹੂੰ।
ਕੁਕੜੀਆਂ ਨਾਲ ਉਹ ਕੁਕੜੀ ਨੂੰ ਰੱਖ ਕੇ ਤੇਲ ਚ ਇੱਕ ਵਾਰੀ ਕਰਕੇ ਦੇਖੀ ਕੀ ਪਤਾ ਲੇਜ਼ ਬਣਦਾ। ਆਹੋ ਕੁਕੜੀ ਬਣ ਗਈ। ਆਹਾ ਪਤਾ ਮੁੜ ਕੇ ਵਜਿਆ।
ਖੜ ਜਾ।
ਕੀ ਆ ਪੂਰੀ ਚਾਹ ਕਰ ਗਈ। ਆ ਜਾ ਆ ਮਜ਼ਾ ਰਾਵਾ ਗਾਜੀ ਦੋ ਇਹ ਤਾਂ ਤੁਝੇ ਵਜ੍ਹਾ ਸੋ ਕਰਦੇ ਆ। ਹੋਇਆ ਹੋਇਆ ਤੁਝੇ ਕਿੱਥੇ?
ਮੋਟੇ ਮੋਟੇ ਓਏ, ਚੱਲੀਏ ਨਾਨਕੇ ਹੈ।
ਮੈਂ ਚੱਲੂਗਾ।
ਕੀ ਲੱਗਦਾ ਹੈ? ਤੈਨੂੰ ਨਹੀਂ ਜਾਂਦਾ, ਕੋਈ ਵੀ ਆਊਗਾ।
ਅੱਛਾ, ਉਹ ਕਿੰਨੀ ਅੱਛਾ ਕੁਕੜੀ ਬਣ ਗਈ।
ਹੋਰ।
ਮੈਨੂੰ।